ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਦਮਦਮਾ ਸਾਹਿਬ, ਤਲਵੰਡੀ ਸਾਬੋ। ਤਲਵੰਡੀ ਸਾਬੋ ਤੋਂ ਬਾਈ ਜੀ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਤੇ ਬਾਪੂ ਭੋਲੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਦੋਸਤੋ। ਪਿੰਡ ਆ ਜਿਹੜਾ ਮੇਨ ਜਿਹੜਾ ਬੱਸ ਸਟੈਂਡ ਆ, ਇਹਦੇ ਕੋਲੋਂ ਹੀ ਦੋਸਤੋ ਘਰ ਆ ਹਨਾ?
ਹਾਂਜੀ।
ਆ ਬੱਸ ਅੱਡੇ ਤੋਂ ਮੇਨ ਗਲੀ 'ਚ ਹੀ।
ਠੀਕ ਠੀਕ।
ਬਾਕੀ ਆਜੋ ਆਪਾਂ ਬਾਪੂ ਨਾਲ ਗੱਲਬਾਤ ਕਰਦੇ ਆ, ਕਿੰਨਵਾਂ ਸੂਆ ਸੂਈ ਆ, ਘਰੇਲੂ ਕੰਮ ਆ ਦੋਸਤੋ, ਕੀ ਇਹਦਾ ਮੁੱਲ ਰੱਖਦੇ ਆ। ਤੇ ਬੱਚਾ ਦੋਸਤੋ ਇਹਨੇ ਫੀਮੇਲ ਕੱਟੀ ਨੂੰ ਜਨਮ ਦਿੱਤਾ ਹੋਇਆ। ਬਾਕੀ ਜਿਹੜੀ ਵੀਡੀਓ ਦੋਸਤੋ ਉਹ ਪੰਜ ਤਰੀਕ ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ ਆ। ਹੋਰ ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਪਿੰਡ ਜੀ ਆਪਣਾ ਭਾਗੀ ਬਾਂਦਰ, ਤਲਵੰਡੀ ਤੋਂ ਤਿੰਨ ਕਿਲੋਮੀਟਰ ਚਾਰ ਹਨਾ?
ਪਿੰਡ ਭਾਗੀ ਬੰਦਰ ਠੀਕ ਹੈ ਜੀ।
ਹਾਂ, ਘਰੇਲੂ ਕੰਮ ਆ ਬਾਪੂ ਆਪਣਾ?
ਹਾਂ, ਘਰੇਲੂ ਕੰਮ ਆ ਜੀ।
ਠੀਕ ਆ। ਕਿੰਨਵਾਂ ਸੂਆ ਸੂਈ ਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ। ਅੱਜ ਕਿੰਨੇ ਦਿਨ ਹੋ ਗਏ ਜੀ ਸੂਈ ਨੂੰ ਇਹਨੂੰ?
ਸੂਈ ਨੂੰ ਕੱਲ ਗਿਆਰਾਂ ਵਜੇ ਸੂਈ ਹੈ।
ਕੱਲ ਗਿਆਰਾਂ ਵਜੇ।
ਹਾਂ ਜੀ।
ਠੀਕ ਆ। ਬੱਚਾ ਇਹਨੇ ਕੱਟੀ ਦਿੱਤੀ ਆ?
ਹਾਂ ਜੀ, ਮਗਰ ਕੱਟੀ ਹੈ।
ਹਾਂ, ਮਗਰ ਦੋਸਤੋ ਕੱਟੀ ਆ। ਬਾਪੂ ਪਹਿਲਾ ਸੂਆ ਤੁਸੀਂ ਸਾਰਾ ਚੋਈ ਆ, ਕਿੰਨਾ ਦੁੱਧ ਦਿੱਤਾ ਤੁਹਾਡੇ ਕੋਲ?
ਦੁੱਧ ਇਹਨੇ ਬਾਰਾਂ ਲੀਟਰ ਦਿੱਤਾ ਜੀ।
ਬਾਰਾਂ ਕਿਲੋ ਚੋਇਆ ਵਧਗਾ?
ਹਾਂ ਜੀ, ਵਧੀਆ ਚੋਇਆ।
ਠੀਕ ਆ। ਹੁਣ ਦੂਜਾ ਸੂਆ ਦੋਸਤੋ ਸੂਈ ਆ, ਕੱਲ ਝੋਟੀ ਸੂਈ ਆ ਚਾਰ ਤਰੀਕ ਨੂੰ ਤੇ ਅੱਜ ਪੰਜ ਤਰੀਕ ਆ। ਜੇਰ ਜੂਰ ਪੈ ਕੇ ਵਧੀਆ ਸਾਫ?
ਵਧੀਆ ਸਾਫ ਹੈ ਬਿਲਕੁਲ, ਜੇਰ ਪਏਗੀ ਕੱਲ।
ਕੱਲ ਪੈ ਗਈ?
ਹਾਂ ਜੀ, ਸਾਢੇ ਚਾਰ ਵਜੇ।
ਠੀਕ ਆ, ਠੀਕ ਆ। ਤੇ ਬਾਕੀ ਆਪਾਂ ਖੋਲ ਕੇ ਦੋਸਤੋ ਤੋਰ ਲੈਨੇ ਆ। ਨੰਬਰ ਆ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਇੱਕ ਵਾਰੀ ਬਾਪੂ ਖੋਲ ਕੇ ਤੋਰ ਲਾ, ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰ ਦਾਂਗੇ ਆਪਾਂ। ਆਹ ਦੇਖੋ ਬਾਈ, ਤੋਰ ਕੇ ਤੁਹਾਨੂੰ ਦਿਖਾ ਦੇਣਾ, ਝੋਟੀ ਮੁੰਦਰੀ ਵਰਗੀ ਆ ਜਮਾ, ਆਮ ਜੇ ਘਰੇ ਖੜੀ ਆ। ਬਾਕੀ ਲੇਵੇ ਲੂਵੇ ਦੀ ਤੁਸੀਂ ਚੈੱਕ ਕਰ ਲਓ। ਸ਼ਾਮ ਦੇ ਦੋਸਤੋ ਸਾਢੇ ਕੁ ਪੰਜ ਵਜੇ ਤਕਰੀਬਨ ਆਪਾਂ ਵੀਡੀਓ ਹੁਣ ਬਣਾ ਰਹੇ ਆ। ਕੱਲ ਸੂਈ ਆ। ਇਧਰ ਨੂੰ ਲਿਆਓ ਬਾਪੂ। ਆਹ ਘਰ ਦੇ ਜਾਨਵਰ ਆ ਜਿਹੜੇ ਘਰੇ ਖੜੇ ਵੀਰੇ, ਤੇ ਆਹ ਝੋਟੀ ਸੇਲ ਕਰਨੀ ਆ। ਹੁਣ ਦੋਸਤੋ ਇਸ ਵੇਲੇ ਧਾਰ ਕੱਢਣ ਵਾਲੀ ਆ ਜਿਹੜੀ, ਫੇਰ ਆਪਾਂ ਵੀਡੀਓ ਬਣਾ ਰਹੇ ਆ। ਬਾਕੀ ਤੁਸੀਂ ਲੇਬਾ ਲੂਬਾ ਚੈੱਕ ਕਰ ਲਓ ਕਰਮ ਵਾਲੀ ਦੀ, ਵਧੀਆ ਬਿੱਥੀ ਦੇ ਥਣ ਆ। ਇਧਰ ਨੂੰ ਘੁਮਾਈ ਬਾਪੂ, ਐ ਨੂੰ। ਹਾਂ, ਐ ਨੂੰ ਘੁਮਾ ਲਾ। ਹਾਂ, ਇਧਰਲੇ ਪਾਸਿਓਂ ਵੀ ਦਿਖਾ ਦੇ ਲੇਵਾ, ਐਂ ਘੁਮਾ ਲਓ ਬਾਪੂ ਜੀ।
ਹਰ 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 ਹਰ।
ਹਾਂ, ਆਹ ਦੇਖੋ ਵੀਰੇ। ਹੂੰ, ਇੱਕ ਪੋਪਲਾ ਉਤਰਿਆ ਹਨਾ ਸਿੰਗ ਦਾ?
ਹਾਂ ਜੀ।
ਹਾਂ, ਇੱਕ ਦੋਸਤੋ ਪੋਪਲਾ ਜ਼ਰੂਰ ਉਤਰਿਆ ਹੋਇਆ। ਬਾਕੀ ਤੁਸੀਂ ਆਹ ਲੇਵਾ ਚੈੱਕ ਕਰੋ ਕਰਮ ਵਾਲੀ ਦਾ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਾਓ, ਤਸੱਲੀ ਜਿਵੇਂ ਮਰਜ਼ੀ ਚਾਰੇ ਪੱਖਾਂ ਤੋਂ ਕਰਕੇ ਹਨਾ। ਹਵਾਨਾ ਤੁਹਾਨੂੰ ਦਿਖਾ ਦਿੰਨਾ, ਆਹ ਦੇਖੋ। ਲਿਆ ਬਾਪੂ ਫਿਰ ਬੰਨ ਲਾ, ਆਪਾਂ ਮੁੱਲ ਕਰ ਲਈਏ ਇੱਕ ਵਾਰ ਵੀਡੀਓ 'ਚ। ਹੂੰ, ਆਹ ਤੁਸੀਂ ਅੱਗੋਂ ਭਾਈ ਮੂੰਹ ਦੀ ਦੇਖ ਲਓ, ਇੱਕ ਸਿੰਗ ਆ ਜਿਹੜਾ ਪੋਪਲਾ ਉਹਦਾ ਲਿਆ ਹੋਇਆ। ਬਾਕੀ ਨੰਬਰ ਮਾਲਕਾਂ ਦਾ ਹੇਠਾਂ। ਆਹ ਬਾਈ ਕਰ ਲਓ ਲੇਵੇ ਦੀ ਚੈੱਕ। ਬੰਨ ਲਓ ਬਾਪੂ ਫਿਰ। ਹੂੰ, ਘੁਮਾ ਕੇ ਬੰਨ ਲਓ ਜੀ ਉੱਥੇ। ਚੋਣ ਚ ਬੁੜੀਆਂ ਬੰਦਾ ਕਿਵੇਂ ਮਰਜ਼ੀ ਚੋਈ ਜਾਵੇ?
ਕੋਈ ਮਰਜ਼ੀ ਚੋਵੇ, ਹੁਣ ਚੋਂਦੇ ਦੀ ਵੀ ਫੋਟੋ ਖਿੱਚਦੀ ਬੁੜੀ ਨੂੰ ਸੱਦ ਲੈਂਦੇ ਆ।
ਹਾਂ, ਕੋਈ ਨਹੀਂ, ਚਵਾ ਦਾਂਗੇ।
ਪਸਮਾ ਕੇ ਪੂਰੀ ਲਿਆਈ ਸੱਦ ਕੇ ਉਹ ਸੁਖਵਿੰਦਰ ਨੂੰ।
ਠੀਕ ਆ। ਠੀਕ ਆ, ਠੀਕ ਆ, ਵਿੱਚ ਹੀ ਚਵਾ।
ਫੋਟੋ ਚੋਣ ਦੀ ਖਿੱਚ ਪੂਰੀ ਪਸਮੀ ਦੀ।
ਠੀਕ ਆ ਜੀ, ਠੀਕ ਆ।
ਹਾਂ, ਪਤਾ ਲੱਗੇ ਧਾਰਾਂ ਮਾਰਾਂਗੇ ਐ ਗੜਬੇ ਮੂੰਹ ਡਿੱਗਣਾ, ਦਿਸਣ ਅਗਲੇ ਨੂੰ।
ਹਾਂ, ਕੋਈ ਨਹੀਂ ਦੋਸਤੋ ਫਿਰ। ਠੀਕ ਆ ਬਾਪੂ, ਠੀਕ ਆ, ਠੀਕ ਆ।
ਪਿੰਡ 'ਚ ਕੀ ਨਾਂ ਤੇ ਜਾਣਦੇ ਆ ਬਾਪੂ ਤੁਹਾਨੂੰ?
ਬਸ ਭੋਲੇ ਨੂੰ ਵੱਧ ਜਾਂਦੇ ਜੀ।
ਭੋਲਾ ਦੇ ਨਾਂ ਤੇ।
ਹਾਂ।
ਠੀਕ ਆ, ਠੀਕ ਆ।
ਝੰਡੇ ਕਾ ਬੋਲਦੀ ਮੈਂ ਭੋਲਾ ਪ੍ਰਧਾਨ।
ਭੋਲਾ ਝੰਡੇ ਕਾ ਭਾਈ, ਪਿੰਡ 'ਚ ਹਰੇਕ ਦੇ ਨਾਂ ਪਿਛਿਆਲ ਪੈਂਦੀ ਹੁੰਦੀ ਆ ਤੇ ਬਾਪੂ ਨੂੰ ਬਾਂਦਰ ਪੱਤੀ 'ਚ।
ਬਾਂਦਰ ਪੱਤੀ।
ਠੀਕ ਆ ਜੀ। ਬਾਕੀ ਚੋ ਕੇ ਆਉਂਦੇ ਆ ਆਂਟੀ ਵਰਗੇ, ਉਹ ਤੁਹਾਨੂੰ ਚੋ ਕੇ ਵਿੱਚ ਹੀ ਦਿਖਾ ਦਾਂਗੇ ਆਪਾਂ ਧਾਰਾਂ ਧੁਰਾਂ ਵੀ।
ਹਾਂ।